Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾਂ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾਂ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾਂ ਪਾਇਆ। ਨਾ ਇਹ ਸੋਨਾ ਨਾ ਇਹ ਚਾਂਦੀ, ਨਾ ਇਹ ਸੋਨਾ ਨਾ ਇਹ ਚਾਂਦੀ, ਨਾ ਇਹ ਸੋਨਾ ਨਾ ਇਹ ਚਾਂਦੀ, ਨਾ ਇਹ ਸੋਨਾ ਨਾ ਇਹ ਚਾਂਦੀ। ਹਿਰਦੇ ਨਾਮ ਵਸਾਇਆ ਗੁਰਾਂ ਨੇ ਮੈਨੂੰ ਨਾਂਮ ਦਾ ਗਹਿਣਾਂ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ, Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾਂ ਪਾਇਆ। ਨਾ ਇਹ ਨਾ ਇਹ ਮੰਗਣਾ ਨਾ ਅਸਾਂ ਦੇਣਾ, ਨਾ ਕਿਸੇ ਮੰਗਣਾ ਨਾ ਅਸਾਂ ਦੇਣਾ, ਨਾ ਕਿਸੇ ਮੰਗਣਾ ਨਾ ਅਸਾਂ ਦੇਣਾ, ਨਾ ਕਿਸੇ ਮੰਗਣਾ ਨਾ ਅਸਾਂ ਦੇਣਾ। ਧੁਰ ਦਾ ਸਾਥ ਬਣਾਇਆ ਗੁਰਾਂ ਨੇ ਮੈਨੂੰ ਨਾਂਮ ਦਾ ਗਹਿਣਾਂ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾਂ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾਂ ਪਾਇਆ।
Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ ਪਾਇਆ। ਨਾਮ ਨਾ ਇਹ ਮਿਲਦਾ ਵਿੱਚ ਬਜ਼ਾਰੀ, ਨਾ ਇਹ ਮਿਲਦਾ ਵਿੱਚ ਬਜ਼ਾਰੀ, ਨਾ ਇਹ ਮਿਲਦਾ ਵਿੱਚ ਬਜ਼ਾਰੀ, ਨਾ ਇਹ ਮਿਲਦਾ ਵਿੱਚ ਬਜ਼ਾਰੀ। ਸਤਿਗੁਰ ਮੇਰੇ ਪਾਇਆ ਮੈਨੂੰ ਨਾਂਮ ਦਾ ਗਹਿਣਾ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ ਪਾਇਆ। Naam Da Gehna Payea Gura Ne ਮੈਨੂੰ ਨਾਂਮ ਦਾ ਗਹਿਣਾ ਪਾਇਆ। Naam Da Gehna Payea, Naam Da Gehna Payea, Naam Da Gehna Payea, Naam Da Gehna Payea, Naam Da Gehna Payea। ਔਰ ਨਾਮ ਰੂਪੀ ਗਹਿਣਾ ਜਿਹੜਾ ਸੰਤ ਮੀਰਾਂ ਬਾਈ, ਝਾਲਾ ਬਾਈ, ਕਰਮਾ ਬਾਈ ਨੂੰ ਮਿਲਿਆ, ਉਹੀ ਨਾਮ। ਔਰ ਜਿੱਥੇ ਵੀ ਪੰਜ ਸ਼ਬਦਾਂ ਦੀ ਰਹਿਮਤ ਹੁੰਦੀ ਏ, ਉਹ ਪੰਜ ਸ਼ਬਦ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਨੇ। ਔਰ ਪਾਤਸ਼ਾਹ ਪਹਿਲਾਂ ਆਪ ਜਪਿਆ ਤੇ ਫਿਰ ਸੰਤ ਮੀਰਾਂ ਬਾਈ, ਝਾਲਾਂ ਬਾਈ, ਕਰਮਾਂ ਬਾਈ, ਰਾਜੇ ਪੀਪੇ, ਬਵੰਜਾ ਰਾਜੇ ਲੈ ਗਏ। ਤੇ ਅੱਜ ਉਹੀ ਦੌਲਤ ਨਾਮ ਦੀ ਡੇਰਾ ਸੱਚਖੰਡ ਵੱਲਾਂ, ਡੇਰਾ ਬਿਆਸ, ਜਿੱਥੇ ਜਿੱਥੇ ਵੀ ਇਹ ਰਹਿਮਤਾਂ ਵਰਸਦੀਆਂ ਨੇ, ਕਿਉਂਕਿ ਬਾਣੀ ਵਿੱਚ ਮਹਾਰਾਜ ਜੀ ਨੇ ਉਚਾਰਨ ਕੀਤਾ ਕਿ ਪਾਂਚ ਸ਼ਬਦ ਘਨ ਅਨਹਦ ਵਾਜੇ। ਸਤਿਗੁਰਾਂ ਨੇ ਇਹ ਉਸਤਤ ਕੀਤੀ ਹੈ। ਇਹ ਕੋਈ ਇੱਥੇ ਦੀ ਗੱਲ ਨਹੀਂ ਕਿ ਆਪਾਂ ਨੂੰ ਮਿਲ ਗਿਆ। ਸਤਿਗੁਰਾਂ ਨੇ ਉਚਾਰਨ ਕੀਤਾ ਕਿ ਇਹ ਜਿਹੜੇ ਪੰਜ ਸ਼ਬਦ ਦੀਆਂ ਚਨ-, ਧੁਨਕਾਰਾਂ ਚਨਕਾਰਾਂ ਦਰਗਾਹ ਦੇ ਵਿੱਚ ਚੱਲਦੀਆਂ ਨੇ। ਅਨਹਦ ਨਾਦ ਵਜੇ ਦਿਨ ਰਾਤੀ, ਅਨਹਦ ਰਾਤ ਦਿਨ ਰਾਤ ਉਹ ਧੁਨ ਆਪਣੇ ਅੰਦਰ ਵੀ ਚੱਲਦੀ ਹੈ, ਪਰ ਸੁਣਦੀ ਕਦੋਂ ਹੈ? ਜਦੋਂ ਸੁਰਤ ਤੇ ਸ਼ਬਦ ਦਾ ਮੇਲ ਹੋ ਗਿਆ ਤੇ ਜਿਹੜੇ ਗੁਰੂ ਨੇ ਆਪਣੇ ਪ੍ਰੇਮ ਭਰਿਆ ਹੱਥ ਸਾਡੇ ਸਿਰ ਤੇ ਰੱਖ ਦਿੱਤਾ, ਉਦੋਂ ਕੱਲੇ ਕੱਲੇ ਸ਼ਬਦ ਦੀ ਧੁਨਕਾਰ ਤੁਹਾਨੂੰ ਤੁਹਾਡੇ ਅੰਦਰੋਂ ਸੁਣੇਗੀ, ਜਿਹੜੀਆਂ ਦਰਗਾਹ ਦੇ ਵਿੱਚ ਚੱਲਦੀਆਂ ਨੇ। ਤੇ ਗੁਰਮੁਖ ਪਿਆਰਿਓ, ਤੇ ਜਦੋਂ ਬਾਣੀ ਸਵੇਰ ਨੂੰ ਪੜ੍ਹਦੇ ਆ ਨਾ, ਨਿਤਨੇਮ ਕਰਦੇ ਆ, ਜਿਨ੍ਹਾਂ ਨੂੰ ਉਹ ਸ਼ਬਦ ਮਿਲੇ ਨੇ, ਜਿਨ੍ਹਾਂ ਤੇ ਰਹਿਮਤਾਂ ਹੋਈਆਂ ਨੇ, ਉਹ ਰੋਜ਼ ਸੁਣਿਆ ਕਰੋ। ਪਰ ਰੋਜ਼ ਬਾਣੀ ਵਿੱਚ ਨਿਤਨੇਮ ਵਿੱਚ ਉਹ ਰਹਿਮਤਾਂ ਵਰਸਦੀਆਂ ਨੇ ਸਤਿਗੁਰਾਂ ਨੇ। ਤੇ ਗੁਰਮੁਖ ਪਿਆਰਿਓ, ਪਰ ਜਿਨ੍ਹਾਂ ਨੇ ਅਜੇ ਤੱਕ ਗੁਰੂ ਨਹੀਂ ਬਣਾਇਆ, ਜਿੱਥੇ ਜਿੱਥੇ ਤੁਹਾਡਾ ਮਨ ਲੱਗਾ ਏ ਉੱਥੋਂ ਜਾ ਕੇ ਜਿੰਨੀ ਜਲਦੀ ਹੋ ਸਕਦਾ ਹੈ ਗੁਰੂ ਦੇ ਪਾਸੋਂ ਉਹ ਨਾਮ ਦੀ ਦੌਲਤ ਲੈ ਲਓ, ਕਿਉਂਕਿ ਸਮੇਂ ਦਾ ਕੀ ਪਤਾ ਹੈ। ਇਸ ਜਨਮ ਵਿੱਚ ਉਹ ਦੌਲਤ ਨੂੰ ਪਾ ਲਈਏ, ਫਿਰ ਸਾਨੂੰ ਦੁਬਾਰਾ ਕੋਈ ਹੋਰ ਜਨਮ ਨਾ ਮਿਲ ਜਾਵੇ। ਪਰ ਜਦੋਂ ਇਹ ਦੌਲਤ ਤੁਹਾਡੇ ਕੋਲ ਆ ਗਈ ਤੇ ਗੁਰੂ ਸਾਹਿਬ ਬਾਬਾ ਜੀ ਬਿਆਸ ਵਾਲੇ ਮਹਾਰਾਜ ਜੀ ਕਿਹਾ ਕਰਦੇ ਆ, ਕਹਿੰਦੇ ਜਦੋਂ ਨਾਮ ਦੀ ਦੌਲਤ ਕੋਲ ਆ ਗਈ ਨਾ, ਤੇ ਫਿਰ ਗੁਰੂ ਦੀ ਜ਼ਿੰਮੇਵਾਰੀ ਹੈ, ਗੁਰੂ ਲੈ ਕੇ ਜ਼ਰੂਰ ਜਾਂਦੇ ਨੇ ਸੱਚਖੰਡ। ਇੱਕ ਵਾਰ ਨਹੀਂ, ਇੱਕ ਜਨਮ ਵਿੱਚ ਨਹੀਂ ਗੱਲ ਬਣੀ, ਦੂਜੇ ਜਨਮ 'ਚ ਬਣਾਉਣਗੇ, ਦੂਜੇ 'ਚ ਨਹੀਂ ਬਣੀ, ਤੀਜੇ 'ਚ ਜਾਣਗੇ। ਤੇ ਗੁਰਮੁਖ ਪਿਆਰਿਓ, ਤੇ ਗੁਰੂ ਸਾਡੀ ਬਾਂਹ ਕਦੇ ਨਹੀਂ ਛੱਡਦੇ। ਤੇ ਗੁਰਮੁਖ ਪਿਆਰਿਆ, ਕਿਤੇ ਪੂਰੇ ਗੁਰੂ ਨੂੰ ਲੱਭ ਲੈ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਕਿਤੇ ਪੂਰੇ ਗੁਰੂ ਦੀ ਭਾਲ ਵਿੱਚ ਲੱਗ ਜਾ। ਤੇ ਗੁਰਮੁਖ ਪਿਆਰਿਆ, ਫਿਰ ਦੇਖ, ਕਿਉਂਕਿ ਸਰੀਰ ਤਾਂ ਨਾਸ਼ਵਾਨ ਨਹੀਂ, ਇੱਥੇ ਰਹਿ ਜਾਣਾ ਸਰੀਰ ਨੇ। ਰੂਹ ਜਨਮਾਂ ਜਨਮਾਂ ਦੀ ਪਿਆਸੀ ਹੈ, ਪਤਾ ਨਹੀਂ ਕਿੰਨੇ ਯੁੱਗ ਲੱਗ ਗਏ ਨੇ ਇਸ ਰੂਹ ਪਿਆਸੀ ਨੂੰ, ਹੁਣ ਮੌਕਾ ਮਿਲਿਆ ਇਸ ਜਨਮ ਵਿੱਚ। ਤਾਈਓ ਤਾਂ ਮਹਾਰਾਜ ਨੇ ਕਹਿਤਾ ਕਿ ਬਹੁਤ ਜਨਮ ਵਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮਹਾਰਾਜ ਨੇ ਜਨਮ ਲੇਖੇ ਵਿੱਚ ਲਾਤਾ, ਕਹਿੰਦੇ ਹੁਣ ਨਹੀਂ, ਹੁਣ ਨਹੀਂ ਵਿਛੜਨਾ ਮਹਾਰਾਜ, ਪਤਾ ਨਹੀਂ ਕਿੰਨੇ ਜਨਮਾਂ ਦੇ ਵਿਛੜੇ ਹੋਏ ਆ, ਯੁੱਗ ਬੀਤ ਗਏ। ਸਾਨੂੰ ਵੀ ਮਹਾਰਾਜ ਨੇ ਇਹ ਸਾਨੂੰ ਵੀ ਹਦਾਇਤ ਦਿੱਤੀ ਹੈ ਤੇ ਜੇ ਹੱਲੇ ਵੀ ਵਿਛੜੇ ਰਹਿਣਾ ਹੈ ਗੁਰੂ ਦੇ ਕੋਲੋਂ, ਤੇ ਗੁਰਮੁਖ ਪਿਆਰਿਓ, ਸਾਡੀ ਆਪਣੀ ਮਰਜ਼ੀ ਹੈ, ਪਰ ਇਹ ਇੱਕ ਲਾਹਾ ਹੈ, ਇਹੀ ਇੱਕ ਜੂਨ ਹੈ ਔਰ ਜਿਹਦੇ ਵਿੱਚ ਅਸੀਂ ਗੁਰੂ ਨੂੰ ਮਿਲ ਸਕਦੇ ਹਾਂ। ਔਰ ਹੋਰ ਕਿਸੇ ਜਨਮ ਵਿੱਚ ਜੇ ਕਾਂ ਪੰਛੀ ਨੇ, ਜਾਨਵਰ ਨੇ, ਉਹਨਾਂ ਕੋਲ ਸੋਝੀ ਗਿਆਨ ਹੈ, ਉਹ ਨਹੀਂ ਜਾ ਸਕਦੇ, ਉਹ ਆਪਣੀ ਜੂਨ ਨੂੰ ਹੰਢਾ ਰਹੇ ਨੇ। ਅਸੀਂ ਵੀ ਉਹਨਾਂ ਜੂਨਾਂ ਵਿੱਚੋਂ ਨਿਕਲ ਕੇ ਆਏ ਹਾਂ। ਆਓ ਅੱਜ ਇਸ ਪਰਮੇਸ਼ਰ।